ਇਹ ਧਰਤੀ ਬੜੇ ਸੂਰਮਿਆਂ ਨੂੰ ਜਨਮ ਦਿੰਦੀ ਆਈ ਏ, ਪਰ ਕੁਝ ਨਾਮ ਇਤਿਹਾਸ 'ਚ ਅਮਰ ਹੋ ਜਾਂਦੇ ਨੇ। ਇਹ ਕਹਾਣੀ ਇੱਕ ਅਜਿਹੇ ਮਹਾਨ ਸਿੱਖ ਸੂਰਮੇ ਦੀ, ਜਿਸ ਦਾ ਸਿਰ ਕੱਟ ਗਿਆ, ਪਰ ਉਹ ਫਿਰ ਵੀ ਜੰਗ ਲੜਦਾ ਰਿਹਾ। ਬਾਬਾ ਦੀਪ ਸਿੰਘ, ਸ਼ਹੀਦਾਂ ਦੇ ਸਰਤਾਜ। ਸਟੂਡੈਂਟਸ, ਬਾਬਾ ਦੀਪ ਸਿੰਘ ਜੀ ਦਾ ਜਨਮ 26 ਜਨਵਰੀ 1682 ਨੂੰ ਅੰਮ੍ਰਿਤਸਰ ਦੇ ਪਿੰਡ ਪੋਹਵਿੰਦ ਵਿੱਚ ਹੋਇਆ। ਉਹ ਬਹੁਤ ਹੀ ਭਗਤ ਸੁਭਾਅ ਵਾਲੇ ਸਨ। ਛੋਟੀ ਉਮਰ ਵਿੱਚ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਪਹੁੰਚ ਗਏ। ਉੱਥੇ ਉਹਨਾਂ ਨੇ ਗੁਰਬਾਣੀ ਦੀ ਲਿਖਤ ਅਤੇ ਅਖੰਡ ਜਾਪ ਦੇ ਰਾਹੀਂ ਆਪਣੇ ਜੀਵਨ ਨੂੰ ਗੁਰਮਤਿ ਨਾਲ ਜੋੜ ਲਿਆ। ਉਹਨਾਂ ਨੇ ਫਾਰਸੀ, ਗੁਰਮੁਖੀ ਅਤੇ ਸ਼ਸਤਰ ਵਿੱਦਿਆ ਵੀ ਸਿੱਖੀ। ਜਦ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਤਾਂ ਬਾਬਾ ਦੀਪ ਸਿੰਘ ਪਹਿਲਿਆਂ ਵਿੱਚੋਂ ਸਨ ਜਿਨ੍ਹਾਂ ਨੇ ਖਾਲਸਾ ਪਹਿਰਾਵਾ ਧਾਰਨ ਕੀਤਾ। ਉਹਨੂੰ ਨਿਯੁਕਤ ਕੀਤਾ ਗਿਆ ਦਮਦਮਾ ਸਾਹਿਬ, ਬਠਿੰਡਾ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਲਿਖਤ ਦੇ ਕਾਰਜ ਲਈ। ਉਹਨਾਂ ਨੇ ਲੱਖਾਂ ਕਾਪੀਆਂ ਲਿਖੀਆਂ ਅਤੇ ਸਿੱਖਾਂ ਤੱਕ ਪਹੁੰਚਾਈਆਂ। ਜਦ ਭਾਰਤ ਤੇ ਅਫਗਾਨੀ ਹਮਲਾਵਰ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ ਅਤੇ ਹਰਮੰਦਰ ਸਾਹਿਬ ਨੂੰ ਤਬਾਹ ਕੀਤਾ, ਤਾਂ ਸਿੱਖ ਕੌਮ ਵਿੱਚ ਗੁੱਸਾ ਉੱਭਰ ਆਇਆ। ਬਾਬਾ ਜੀ ਨੇ ਵਚਨ ਲਿਆ, ਜਦ ਤੱਕ ਹਰਮੰਦਰ ਸਾਹਿਬ ਨੂੰ ਆਜ਼ਾਦ ਨਾ ਕਰਵਾ ਲਵਾਂ, ਮੇਰੀ ਡੋਲੀ ਨਾ ਮੁੜੇ। ਉਹਨਾਂ ਨੇ ਸ਼ਹੀਦਾਂ ਮਿਸਲ ਦੇ 5000 ਸਿੱਖਾਂ ਨਾਲ ਜਥਾ ਤਿਆਰ ਕੀਤਾ। ਬਾਬਾ ਜੀ ਦੀ ਉਮਰ 75 ਸਾਲ ਸੀ, ਪਰ ਜੋਸ਼ ਅਤੇ ਨਿਡਰਤਾ ਇੱਕ ਨੌਜਵਾਨ ਵਾਂਗ ਸੀ। ਉਹਨਾਂ ਨੇ ਤਲਵਾਰ ਚੁੱਕੀ ਅਤੇ ਅੰਮ੍ਰਿਤਸਰ ਵੱਲ ਰਵਾਨਾ ਹੋਏ। ਸੜਕਾਂ ਉੱਤੇ ਜਿੱਥੇ-ਜਿੱਥੇ ਗਏ, ਲੋਕ ਉਹਨਾਂ ਦੇ ਨਾਲ ਸ਼ਾਮਿਲ ਹੁੰਦੇ ਗਏ। ਜਦ ਉਹ ਜਥੇ ਨਾਲ ਹਰਿਮੰਦਰ ਸਾਹਿਬ ਦੇ ਨੇੜੇ ਪਹੁੰਚੇ, ਤਾਂ ਮੁਗਲ ਫੌਜ ਨੇ ਹਮਲਾ ਕਰ ਦਿੱਤਾ। ਇਤਿਹਾਸਕ ਰਿਵਾਇਤਾਂ ਅਨੁਸਾਰ, ਜਦ ਬਾਬਾ ਦੀਪ ਸਿੰਘ ਜੀ ਦਾ ਸਿਰ ਕੱਟ ਦਿੱਤਾ ਗਿਆ, ਉਹਨਾਂ ਨੇ ਆਪਣਾ ਸਿਰ ਆਪਣੇ ਬਾਂਹ ਵਿੱਚ ਫੜ ਲਿਆ ਅਤੇ ਅਖੀਰ ਤੱਕ ਜੰਗ ਕਰਦੇ ਰਹੇ, ਜਦ ਤੱਕ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਪਹੁੰਚ ਕੇ ਆਪਣਾ ਸਿਰ ਥੱਲੇ ਨਾ ਰੱਖਿਆ। ਉਹਨਾਂ ਦੀ ਰੂਹ ਨੇ ਤੱਕ ਅਰਦਾਸ ਕੀਤੀ ਕਿ ਇਹ ਪਵਿੱਤਰ ਥਾਂ ਮੁਕਤ ਹੋਵੇ। ਇਸ ਤੋਂ ਬਾਅਦ ਉਹ ਸ਼ਹੀਦ ਹੋ ਗਏ। ਉਹਨਾਂ ਦੀ ਸ਼ਹਾਦਤ ਨੇ ਸਿੱਖ ਕੌਮ ਨੂੰ ਨਵਾਂ ਜੋਸ਼ ਦਿੱਤਾ। ਉਹਨਾਂ ਦੀ ਸਮਾਧ ਅੱਜ ਵੀ ਅੰਮ੍ਰਿਤਸਰ ਵਿੱਚ ਦਰਬਾਰ ਸਾਹਿਬ ਦੇ ਨੇੜੇ ਸਥਿਤ ਹੈ। ਸਿੱਖ ਇਤਿਹਾਸ ਵਿੱਚ ਉਹ ਸਦਾ ਲਈ ਸ਼ਹੀਦਾਂ ਦੇ ਸਰਤਾਜ ਵਜੋਂ ਜਾਣੇ ਜਾਂਦੇ ਨੇ। ਉਹਨਾਂ ਦੀ ਕੁਰਬਾਨੀ ਅੱਜ ਵੀ ਸਾਨੂੰ ਸਚਾਈ, ਧਰਮ ਅਤੇ ਇਨਸਾਫ ਲਈ ਲੜਨ ਦੀ ਪ੍ਰੇਰਣਾ ਦਿੰਦੀ ਹੈ।